ਆਪਾਂ ਅਸੀਂ ਗੱਲਾਂ ਤਾਂ ਕਰਦੇ ਹਾਂ ਗੁਰੂ ਦੀਆਂ, ਅਸੀਂ ਕਹਿੰਦੇ ਹਾਂ ਵੀ ਜਿਹੜਾ ਸਾਨੂੰ ਅਸੀਂ ਉਸ ਗੁਰਸਿੱਖ ਨਾਲ ਪਿਆਰ ਕਰਦੇ ਹਾਂ, ਸੋ ਭਾਈ ਸੋ ਮੇਰਾ ਵੀਰ, ਜਿਹੜਾ ਮੈਨੂੰ ਜਿਹੜਾ ਗੁਰੂ ਗੁਰੂ ਸਾਹਿਬ ਦੀਆਂ ਗੱਲਾਂ ਸੁਣਾਉਂਦਾ ਮੈਨੂੰ, ਜਿਹੜਾ ਉਸ ਮੇਰਾ ਭਰਾ ਤੇ ਮੇਰਾ ਵੀਰ ਹੈ।
ਹਾਂਜੀ। ਹੂੰ। ਹਾਂਜੀ। ਹਾਂਜੀ। ਹਾਂਜੀ।
ਹੁਣ ਗੱਲਾਂ ਸਾਡੀਆਂ ਉਹ ਹੈ, ਪਰ ਅਸਲ 'ਚ ਹੁੰਦਾ ਨਹੀਂ ਉਹ, ਅਸੀਂ ਉਹਦੇ ਇਹਦਾ ਸ਼ਾਗਿਰਦ ਬਣ ਜਾਈਦਾ ਕਿਸੇ ਲੈਵਲ ਤੇ ਜਾ ਕੇ।
ਯਾ। ਯਾ।
ਹੁਣ ਇਹ ਸਾਧ ਹੈ, ਮੈਨੂੰ ਲੱਗ ਪਤਾ ਨਹੀਂ ਸ਼ਾਇਦ ਹੁਣ ਤਾਂ ਨਾ ਹੋਵੇ, ਇਹ ਮੋਨੀ ਸਾਧ ਜਿਹਨੂੰ ਕਹਿੰਦੇ ਸ਼ਾਇਦ ਉਹ ਹੈ ਇਹ, ਤੇ ਇਹ ਬੋਰੀ ਵਾਲੇ ਬਾਬੇ ਪਤਾ ਨਹੀਂ ਇਹ ਵੀ ਵੱਜਦੇ ਏਦਾਂ ਕਰਕੇ, ਕਈ ਕੁਛ ਇਹਨਾਂ ਦੇ ਨਾਮ ਜਿਹੜੇ ਹੈਗੇ।
ਹੂੰ ਹੂੰ।
ਕਈ ਪਹਿਲਾਂ ਵੀ ਅਸੀਂ ਗੱਲ ਕੀਤੀ ਇਸ ਤੇ ਕਈ ਬੰਦਿਆਂ ਨੇ ਇਤਰਾਜ਼ ਜਤਾਇਆ ਸੀਗਾ, ਉਹ ਜਿੱਦਾਂ ਉਹ ਲਾਈਕ ਕਰਦੇ ਸੀਗੇ, ਉਹ ਕਹਿੰਦੇ ਗੱਲਾਂ ਤੁਹਾਡੀਆਂ ਠੀਕ ਹੈ ਪਰ ਆਹ ਬਾਬਾ ਜੀ ਬਹੁਤ ਚੰਗੇ ਸੀਗੇ।
ਹਾਂਜੀ।
ਹੁਣ ਕਿਉਂਕਿ ਦਿਮਾਗ ਦੇ ਵਿੱਚ ਬੈਠਾ ਹੈ ਨਾ, ਹੁਣ ਉਹ ਬਾਬੇ ਦੇ ਪ੍ਰਤੀ ਲੋਕਾਂ ਦੇ ਮਨ ਦੇ ਵਿੱਚ ਪਿਆਰ ਸ਼ਰਧਾ ਹੋਣ ਦੇ ਕਰਕੇ ਉਹਦੀਆਂ ਗੱਲਾਂ ਕੀ ਹੈ ਕੀ ਨਹੀਂ ਹੈ ਕਿਸੇ ਨੂੰ ਕੋਈ ਇੰਟਰਸਟ ਨਹੀਂਗਾ।
ਹਾਂ। ਯਾ। ਹਾਂਜੀ। ਹੂੰ।
ਤੇ ਬਾਬਾ ਕੀ ਹੈ, ਬਾਬਾ ਕਿਤੇ ਪਹਿਲਾਂ ਭਲੇ ਵੇਲਿਆਂ 'ਚ ਭਲਵਾਨ ਹੋਣਾ ਤੇ ਸੰਗਤਾਂ ਉਹਦਾ ਕੱਛਾ ਸਾਂਭ ਕੇ ਬੈਠੀਆਂ।
ਹਾਂਜੀ। ਹਾਂ।
ਪਹਿਲਾਂ ਵੀ ਚਲਾਈ ਇੱਕ ਵਾਰੀ, ਹੁਣ ਇਹਦਾ ਚੱਲਦੀ ਗੱਲ 'ਚ ਆ ਗਈ ਆਪਣੀ ਗੱਲ, ਤਾਂ ਆਪਾਂ ਦੋ ਕੁ ਮਿੰਟਾਂ ਦੀ ਸੁਣਾਈਏ ਤਾਂ ਤਾਂ ਕਿ ਪਤਾ ਲੱਗੇ ਬੰਦਿਆਂ ਦਾ ਦਿਮਾਗ ਕਿੱਦਾਂ ਕੰਮ ਕਰਦਾ।
ਹਾਂਜੀ।
ਹੁਣ ਕੱਛਾ ਸਾਂਭ ਕੇ ਬੈਠੀਆਂ ਬਾਬੇ ਦਾ, ਤੇ ਹੁਣ ਚਲੋ ਸੰਗਤ ਨੇ ਸਾਂਭ ਲਿਆ, ਉਹ ਤਾਂ ਚਲੋ ਬੱਚੇ ਬੰਦੇ ਏਦਾਂ ਹੋ ਜਾਂਦੇ ਆ ਇਮੋਸ਼ਨਲ।
ਹਾਂਜੀ। ਯਾ।
ਉਹ ਜੇ ਉਹ ਜੇ ਬੰਦੇ ਕਮਲੇ ਸੰਗਤ ਉਹਦੀ, ਤੇ ਉਹ ਜਾ ਕਮਲਾ ਬਾਬਾ, ਉਹ ਕੱਛਾ ਸਟੇਜ ਤੇ ਚੱਕ ਕੇ ਉਹਦੇ ਤੇ ਕਥਾ ਕਰਨ ਲੱਗਿਆ ਕੱਛੇ ਤੇ ਆਪਦੇ ਤੇ।
ਹਾਂਜੀ। ਬਾਬਾ। ਹਾਂਜੀ।
ਦੋ ਕੁ ਮਿੰਟ ਦਾ ਕਲਿੱਪ ਹੈ, ਪਹਿਲਾਂ ਵੀ ਕਾਫੀ ਵਾਰ ਚਲਾਇਆ, ਸੋ ਸ਼ਾਇਦ ਤੁਸੀਂ ਸੁਣਿਆ ਵੀ ਹੋਵੇ, ਪਰ ਨਹੀਂ ਤਾਂ ਤੁਹਾਨੂੰ ਦੁਬਾਰਾ ਰੀਫਰੈਸ਼ ਕਰ ਦਈਏ, ਆਪਾਂ ਸੁਣਾ ਦਈਏ।
ਹਾਂਜੀ।
ਕੋਈ ਸਰੋਤਾ ਕਿਰਪਾ ਕਰਕੇ ਫੋਨ ਨਾ ਕਰਿਓ, ਸਾਡੇ ਕੋਲ ਸਮਾਂ ਬਹੁਤ ਥੋੜਾ, ਅੱਜ ਅਸੀਂ ਜ਼ਰੂਰੀ ਛੇਤੀ ਸਮਾਪਤੀ ਕਰਨੀ ਹੈ, ਤੇ ਆਪਾਂ ਤੁਸੀਂ ਇਹਨੂੰ ਸੁਣ ਲਓ ਬਸ ਥੋੜਾ ਜਿਹਾ ਤਾਂ ਫਰੈਸ਼ ਹੋ ਜਾਓਗੇ ਤਾਂ ਛੁੱਟੀਆਂ 'ਚ।
ਠੀਕ ਹੈ।
ਦੇ ਲਾਗੇ ਕੁਸ਼ਤੀਆਂ ਹੋਈਆਂ ਸੀ। ਦਾਸ ਨੇ ਦੋ ਕੁਸ਼ਤੀਆਂ ਜਿੱਤੀਆਂ ਸੀ। ਮੈਨੂੰ ਉਸ ਸਮੇਂ ਦਾ ਕੱਛਾ ਆ ਹੁਣੇ ਦਿਖਾਇਆ ਸੰਗਤਾਂ ਨੇ, ਤੇ ਉਸ ਉਦੋਂ ਤਾਂ ਉਂਗਲਾਂ ਪਾ ਪਾ ਦਾਸ ਚੜਾਉਂਦਾ ਹੁੰਦਾ ਸੀ ਕੱਛਾ। ਅੱਜ ਉਸ ਕੱਛੇ ਵਿੱਚ ਦੋਏ ਲੱਤਾਂ ਪੈ ਗਈਆਂ ਮੇਰੀਆਂ, ਔਰ ਪਾ ਕੇ ਦੇਖਿਆ ਤੇ ਹੁਣ ਹੁਣ ਉਸ ਕੱਛੇ ਵਿੱਚ ਦੋਏ ਲੱਤਾਂ ਪੈ ਗਈਆਂ।
ਬੋਲੋ ਸਤਨਾਮ। ਹੂੰ
ਧੰਨ ਹੈ ਨਗਰ, ਖਬਰ ਨਹੀਂ ਕਿਵੇਂ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਇਹ ਕੱਛਾ ਕਿਵੇਂ ਸਾਂਭ ਕੇ ਰੱਖਿਆ ਨਾ।
ਆ ਹੂੰ ਕਿਉਂ? ਔਰ ਇਹ ਕੋਈ ਏਦਾਂ ਐਰਾ ਵੈਰਾ ਬਾਬਾ ਨੀਗਾ।
ਹਾਂ।
ਮੈਂ ਜਦੋਂ ਅੱਜ ਤੋਂ ਦੋ ਢਾਈ ਸਾਲ ਪਹਿਲਾਂ, ਨਹੀਂ ਮੈਨੂੰ ਲੱਗਦਾ ਮਨਪ੍ਰੀਤ ਸੀ ਮੇਰੇ ਨਾਲ ਪ੍ਰੋਗਰਾਮ 'ਚ, ਮੇਰੇ ਚੇਤੇ ਆ, ਤਿੰਨ ਸਾਲ ਤੋਂ ਜ਼ਿਆਦਾ ਮੈਨੂੰ ਲੱਗਦਾ ਹੋ ਗਿਆ ਹੋਣਾ ਨਾ, ਤੇ ਪ੍ਰੋਗਰਾਮ 'ਚ ਜਦੋਂ ਚਲਾਈ ਸੀ ਇਹ, ਉਦੋਂ ਮੈਨੂੰ ਇਹਦੇ ਬਾਰੇ ਪਤਾ ਨਹੀਂ ਸੀਗਾ।
ਹਾਂਜੀ। ਯਾ। ਹਾਂਜੀ।
ਮੈਂ ਤਾਂ ਉਦਾਂ ਸਮਝਿਆ ਵੀ ਸਾਧ ਏਦਾਂ ਕੱਛੇ ਦੀਆਂ ਆਪਣੀ ਤਾਰੀਫਾਂ ਕਰਨ ਲੱਗਿਆ, ਪਰ ਬਾਅਦ ਦੇ ਵਿੱਚ ਮੈਨੂੰ ਕਈ ਬੰਦੇ ਪਰਸਨਲੀ ਮਿਲ ਕੇ ਮੈਨੂੰ ਜਿਨ੍ਹਾਂ ਨੇ ਕਿਹਾ ਵੀ ਨਹੀਂ, ਮੈਨੂੰ ਸ਼ਾਇਦ ਉਹਨਾਂ ਨੇ ਤਾਂ ਮੋਨੀ ਬਾਬਾ ਕਹਿੰਦੇ ਆ ਇਹਨੂੰ, ਤੇ ਪਤਾ ਨਹੀਂ ਬੋਰੀ ਵਾਲਾ ਕਹਿੰਦੇ, ਏਦਾਂ ਇਹੋ ਜਿਹਾ ਨਾਂ ਹੈ, ਵੀ ਉਹ ਬਾਬਾ ਜੀ ਇਹ ਤਾਂ ਬਹੁਤ ਏਦਾਂ ਪਹੁੰਚੇ ਹੋਏ ਆ, ਬਹੁਤ ਇਹਨਾਂ ਨੇ ਪਿੰਡਾਂ 'ਚ ਕੰਮ ਕਰਾਏ ਆ, ਬੜਾ ਹੀ ਸੇਵਾ ਕਰਦੇ ਆ, ਤਾਂ ਏਦਾਂ ਨੀ ਗੇ, ਬੜੇ ਸਿਆਣੇ ਆ, ਵੀ ਤੁਸੀਂ ਏਦਾਂ ਨਾ ਕਹੋ, ਏਦਾਂ ਨਾ ਕਹੋ।
ਠੀਕ ਹੈ। ਹੂੰ। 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 ਯਾ।
ਫਿਰ ਮੈਨੂੰ ਪਤਾ ਲੱਗਿਆ ਵੀ ਏਦਾਂ ਆਮ ਬੰਦਾ ਨੀਗਾ ਜਿਹੜਾ ਕਹਿਣ ਲੱਗਿਆ ਧੰਨ ਹੈ ਨਗਰ।
ਹਾਂ। ਹਾਂ।
ਹੁਣ ਇਹ ਸ਼ਬਦ ਜਦੋਂ ਅਸੀਂ ਵਰਤਦੇ ਆ ਨਾ ਵੀ ਧੰਨ ਹੈ ਨਗਰ, ਤੇ ਉਦੋਂ ਬਾਅਦ ਬਹੁਤ ਵੱਡੀ ਗੱਲ ਨਗਰ ਦੀ ਦੱਸਣੀ ਚਾਹੀਦੀ ਹੈ ਕੋਈ, ਤਾਂ ਐਡਾ ਐਡਾ ਮੂੰਹ ਭਰ ਕੇ ਤੁਹਾਨੂੰ ਕਹਿਣਾ ਪੈਂਦਾ ਵੀ ਧੰਨ ਹੈ ਨਗਰ ਜਿਹਨੇ ਇੰਨਾ ਸੋਹਣਾ ਕਾਰਜ ਕੀਤਾ ਹੈ।
ਹਾਂਜੀ। ਹਾਂਜੀ। ਯਾ। ਹਾਂਜੀ।
ਹੁਣ ਕੀ ਕਹਿੰਦਾ, ਧੰਨ ਹੈ ਨਗਰ ਜਿਹਨੇ ਮੇਰਾ ਕੱਛਾ ਕਿੱਦਾਂ ਸਾਂਭ ਕੇ।
ਅੱਛਾ।
ਤੁਹਾਡਾ। ਪਰ ਪ੍ਰਭਦੀਪ ਕਿੱਦਾਂ ਕਹਿੰਦਾ ਹੁੰਦਾ, ਬੇੜਾ ਬੇੜਾ ਬਹਿ ਜੇ ਤੁਹਾਡਾ, ਬੇੜਾ ਬਹਿ ਜੇ ਤੁਹਾਡਾ, ਹੈਂ ਤੁਸੀਂ ਕੀ ਕਰਨ ਡੇ ਜੇ?
ਬੇੜਾ ਬਹਿ ਜੇ ਤੁਹਾਡਾ। ਹਾਂ ਹਾਂ ਹਾਂ
ਇਹ ਕੱਛਾ ਸਾਂਭ ਕੇ ਵਾਲੇ ਨੂੰ ਕਹੀ ਜਾਂਦਾ ਵੀ ਤੁਸੀਂ ਧੰਨ ਹੋ ਤੁਸੀਂ।
ਹਾਂ ਹੂੰ
ਹੁਣ ਇਹ ਬੰਦੇ ਚਲੋ ਪਿੰਡ ਵਾਲਿਆਂ ਨੇ ਸਾਂਭ ਲਿਆ, ਮੈਂ ਤਾਂ ਉਹ ਗੱਲ ਕਰਦਾ ਸੀਗਾ, ਇਹਨੂੰ ਵੀ ਏਦਾਂ ਲੱਗਦਾ ਹੈ ਵੀ ਮੇਰਾ ਕੱਛਾ ਸਾਂਭਣ ਵਾਲੇ ਬੰਦੇ ਧੰਨ ਹੈ।
ਹਾਂਜੀ ਹਾਂਜੀ
ਤੇ ਤੁਸੀਂ ਕੀ ਸੋਚਦੇ ਹੋ ਲੋਕੀ ਵਿਕਾਸ ਕਿੱਦਾਂ ਕਰ ਜਾਣ, ਦਿਮਾਗ ਕਿੱਦਾਂ ਗਾਹਾਂ ਚਲੇ?
ਹਾਂ
ਜੇ ਇਹ ਬਾਬਾ ਕਹਿ ਦੇ ਨਾ ਵੀ ਤੁਹਾਨੂੰ ਗਲਤੀ ਗਲਤ ਫਹਿਮੀ ਹੋ ਗਈ ਤੁਹਾਨੂੰ ਏਦਾਂ ਕਰਕੇ, ਸੂਰਜ ਜਿਹੜਾ ਹੈਗਾ ਜਿਹੜਾ ਹੈਗਾ ਪੂਰਬ ਤੋਂ ਨਹੀਂ ਚੜ੍ਹਦਾਗਾ, ਉਹ ਤਾਂ ਜਿਹੜਾ ਪੱਛਮ ਤੋਂ ਚੜ੍ਹਦਾ ਏਦਾਂ ਕਰਕੇ, ਉਹਨਾਂ ਨੇ ਮੰਨ ਲੈਣਾ।
ਹਾਂਜੀ ਹਾਂਜੀ ਹੂੰ ਹਾਂਜੀ ਹੂੰ
ਇੰਨੇ ਇੰਨੇ ਬੰਦੇ ਇਹਨਾਂ ਦੇ ਮਗਰ, ਉਹ ਕਹਿਣਗੇ ਬਾਬਾ ਜੀ ਥੋੜੀ ਝੂਠ ਬੋਲ ਸਕਦੇ ਆ।
ਜਿਹੜੇ ਕੱਛਾ ਸਾਂਭ ਕੇ ਬੈਠੇ ਉਹਨਾਂ ਵਾਸਤੇ ਇਹ ਕਿੱਡੀ ਕੁ ਵੱਡੀ ਗੱਲ।
ਅੱਛਾ, ਥੋੜੀ ਜਿਹੀ ਹੋਰ ਆ ਇੱਕ ਮਿੰਟ ਦੀ, ਉਹ ਵੀ ਸੁਣ ਕੇ ਦੇਖੋ ਤੁਸੀਂ।
ਹਾਂਜੀ
ਉਹ ਕਹਿੰਦਾ ਚਿੱਤ ਖਰਾਬ ਹੋ ਜਾਂਦਾ ਮੇਰਾ ਕੱਛਾ ਦੇਖ ਦੇਖ ਕੇ, ਕਹਿੰਦਾ ਹਾਂ
ਹੈਰਾਨ ਦੀ ਗੱਲ ਹੈ, ਆ ਸਾਡੇ Singh ਅਜੇ ਵੀ ਇਹਦੇ ਦਿਖਾਇਆ ਹੋਣਾ
ਨਹੀਂ ਮਤਲਬ ਪਹਿਲੀ ਗੱਲ ਤਾਂ ਚਲੋ ਕੱਛਾ ਸਾਂਭ ਕੇ ਰੱਖਿਆ ਵੀ ਕੱਛਾ ਤੇਰੀ ਕੋਈ ਮਤਲਬ ਤੋਪ ਸੀਗੀ ਏਦਾਂ ਕੋਈ ਤੇਰੀ ਕੋਈ ਮਤਲਬ ਬੰਦਾ ਕਹੇ ਵੀ ਭਾਈ ਇੰਨੇ ਸਾਲ ਪੁਰਾਣਾ ਕੋਈ ਚੀਜ਼, ਜਿੱਦਾਂ ਮਤਲਬ ਬੰਦਾ ਕਵੇ ਵੀ ਭਾਈ ਮੈਂ ਫਲਾਣੇ ਟਾਈਮ ਦੇ ਵਿੱਚ ਕੱਦੂ ਬੀਜਿਆ ਸੀਗਾ ਤੇ ਉਹ ਕੱਦੂ ਇਹਨਾਂ ਨੇ ਇੰਨੇ ਸਾਲ ਸਾਂਭ ਕੇ ਰੱਖ ਲਿਆ, ਵੱਡਾ ਕੱਦੂ ਸੀਗਾ ਵੀ ਤਾਂ ਬਹੁਤ ਮਿਹਨਤ ਕੀਤੀ ਹੋਣੀ ਨੇ, ਤਾਂ ਗਲ ਜਾਂਦਾ ਉਹ, ਤਾਂ ਸੜ ਜਾਂਦਾ ਚੀਜ਼।
ਹਾਂ ਹਾਂਜੀ ਹੂੰ ਹਾਂਜੀ ਯਾ ਹਾਂਜੀ
ਉਹ ਕਰੇਲਾ ਸੀ ਬਹੁਤ ਵੱਡਾ, ਏਦਾਂ ਮੰਨ ਲਓ ਕੋਈ ਅਗਲਾ ਕਹੇ ਵੀ ਟਮਾਟਰ ਸੀਗਾ, ਵੀ ਟਮਾਟਰਾਂ ਦਾ ਏਦਾਂ ਕਹਿ ਦੇ ਅਗਲਾ ਵੀ ਦਸ ਮੈਂ ਪੰਜ ਕਿਲੋ ਟਮਾਟਰ ਸੀਗੇ ਵੀ ਏਦਾਂ ਐ ਬੈਂਗਣੀ ਰੰਗ ਦੇ ਟਮਾਟਰ ਵੀ ਉਦੋਂ ਉਹਨਾਂ ਜ਼ਮਾਨਿਆਂ 'ਚ ਮੈਥੋਂ ਹੋਏ ਸੀਗੇ ਤੇ ਨਗਰ ਹਜੇ ਤੱਕ ਸਾਂਭ ਕੇ ਬੈਠਾ ਇੰਨੇ ਸਾਲਾਂ ਬਾਅਦ ਬੈਂਗਣੀ ਰੰਗ ਦੇ ਟਮਾਟਰ।
ਹਾਂਜੀ ਹੂੰ ਹੂੰ ਹਾਂਜੀ ਯਾ ਹਾਂਜੀ
ਫਿਰ ਤਾਂ ਤੁਸੀਂ ਕਹੋ ਵੀ ਯਾਰ ਟਮਾਟਰ ਤਾਂ ਚੌਥੇ ਦਿਨ ਗਲਣੇ ਸ਼ੁਰੂ ਹੋ ਜਾਂਦੇ ਆ, ਇੰਨੇ ਸਾਲ ਕਿੱਦਾਂ ਸਾਂਭ ਲਏ?
ਯਾ ਹਾਂਜੀ
ਵੀ ਮਾਮਾ ਕੱਛਾ ਸਾਂਭਣਾ ਕੀ ਔਖਾ ਹੈ ਯਾਰ, ਕਮਾਲ ਹੋ ਗਈ। ਕਿਸੇ ਬੰਦੇ ਦਾ ਤੁਸੀਂ ਮੰਨ ਲਓ ਪਿਆ, ਕਿਸੇ ਨੇ ਚੱਕ ਕੇ ਬੰਦੇ ਤਾਂ ਜੁੱਤੀਆਂ, ਜੋੜੇ, ਟੋਲਟ ਸ਼ੀਟਾਂ, ਨਲਕੇ ਸਾਰਾ ਕੁਝ ਸਾਂਭੀ ਫਿਰਦੇ ਆ ਉੱਥੇ, ਉਹ ਵੀ ਤੁਰਿਆ ਫਿਰਦਾ ਉੱਥੇ ਜਿਹੜਾ ਹੈਗਾ।
ਹਾਂਜੀ ਯਾ ਹੂੰ ਉੱਥੇ ਤੇਰਾ ਕੱਛਾ ਵੀ ਸੀ।
ਅੱਛਾ ਹੂੰ
ਬਾਬਾ ਜੀ ਨੂੰ, ਤੇ ਮਨ ਖਰਾਬ ਹੁੰਦਾ।
ਹੂੰ
ਓਏ ਹੋਏ
ਕੋਈ ਖਰਾਬ ਵਾਲੀ ਗੱਲ ਨਹੀਂ
ਹੂੰ
ਹਾਂ
ਗੁਰੂ ਰੂਪ ਸਾਧ ਸੰਗਤ ਜੀ, ਮੈਂ ਤਾਂ ਇਹੀ ਹੈਰਾਨ ਹਾਂ ਵੀ ਇਹ ਸਾਹਮਣੇ ਕਿਵੇਂ ਬੈਠੇ ਰਹੇ ਐਡੇ ਐਡੇ ਪੰਜ।
ਕੱਛਾ ਦਿਖਾਈ ਜਾਂਦਾ।
ਇਹ ਵੀਡੀਓ ਦੇ ਵਿੱਚ ਕੱਛਾ ਦਿਖਾ ਕੇ ਉਹਦੇ ਚ ਏਦਾਂ ਹੱਥ ਪਾ ਕੇ ਦਿਖਾਈ ਜਾਂਦਾ, ਮੈਂ ਐਡੇ ਐਡੇ ਮੇਰੇ ਜਿਹੜੇ ਪੱਟ ਹੁੰਦੇ ਸੀਗੇ।
ਹਾਂਜੀ
ਆ ਅੱਜ ਸਾਡੀ ਸਟੇਜਾਂ ਦੀ ਕਥਾ ਹੈ ਤੇ ਮਤਲਬ ਕਥਾ ਤਾਂ ਚਲੋ ਸਾਡਾ ਪਤਾ ਸਟੈਂਡਰਡ ਕਿੱਡਾ ਨੀਵਾਂ ਹੈ, ਸਾਡੇ ਬੰਦਿਆਂ ਦਾ ਸਟੈਂਡਰਡ ਇਹ ਹੈ ਕਿ ਜਿਹੜੇ ਬੰਦਿਆਂ ਨੂੰ ਅਸੀਂ ਕਹਿੰਦੇ ਆ ਨਾ ਵੀ ਜਿਹੜਾ ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ ਸੋ ਭਾਈ ਸੋ ਮੇਰਾ ਵੀਰ, ਉਹ ਭੁਲੇਖਾ ਹੈ ਬੰਦਿਆਂ ਨੂੰ।
ਹਾਂ ਹਾਂਜੀ ਯਾ ਹਾਂਜੀ ਨਾ
ਉਹ ਇਹ ਸ਼ਬਦ ਸਿਰਫ ਵਰਤਣ ਵਾਸਤੇ ਹੈ।
ਯਾ
ਜਦੋਂ ਅਸੀਂ ਕਹਿੰਦੇ ਆ ਨਾ ਵੀ ਤੁਸੀਂ ਸਤਿਕਾਰ ਕਾਹਤੇ ਕਰਦੇ ਹੋ, ਫਿਰ ਬੰਦੇ ਪਤਾ ਭੋਲਾ ਮੂੰਹ ਬਣਾ ਕੇ, ਕਿਉਂਕਿ ਗੁਰੂ ਸਾਹਿਬ ਕਹਿੰਦੇ ਸੀਗੇ ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ ਸੋ ਭਾਈ ਸੋ ਮੇਰਾ ਵੀਰ, ਵੀ ਮੈਂ ਤਾਂ ਏਦਾਂ ਸਤਿਕਾਰ ਕਰਾਂ, ਉਹਦਾ ਸਤਿਕਾਰ ਕਰਾਂ ਵੀ ਕਿਉਂਕਿ ਮੈਨੂੰ ਰੱਬ ਰੱਬ ਦੀਆਂ, ਮੈਨੂੰ ਗੁਰੂ ਦੀਆਂ ਗੱਲਾਂ ਸੁਣਾਉਂਦਾ ਹੈ।
ਹੂੰ ਹਾਂਜੀ ਹਾਂ ਹਾਂਜੀ ਯਾ ਹੂੰ
ਇਹ ਗੱਲਾਂ ਸਭ ਜਿਹੜੀਆਂ ਹੈਗੀਆਂ ਸਟੇਟਮੈਂਟਾਂ ਦੇਣ ਵਾਸਤੇ ਹੈ।
ਬਸ
ਜੇ ਤੁਹਾਨੂੰ ਗੁਰੂ ਦੀਆਂ ਗੱਲਾਂ ਨਾਲ ਪਿਆਰ ਹੈ ਤੇ ਬਾਬੇ ਦਾ ਕੱਛਾ ਕਾਹਦੇ ਚੱਕੀ ਫਿਰਦੇ ਆ ਤੁਸੀਂ?
ਹਾਂਜੀ। ਹਾਂ।
ਗੱਲਾਂ ਤਾਂ ਸੁਣਾਈਆਂ ਬਾਬੇ ਦੇ ਮੂੰਹ ਨੇ, ਕੱਛੇ ਨੇ ਥੋੜੀ ਸੁਣਾਈਆਂ ਜਿਹੜੀਆਂ ਹੈਗੀਆਂ।
ਹਾਂਜੀ। ਆਹੋ।
ਪਰ ਕਾਰਨ ਕੀ ਆ? ਨਹੀਂ ਨਹੀਂ, ਗੱਲਾਂ ਦਾ ਤਾਂ ਬਹਾਨਾ। ਗੱਲ ਕੀ ਆ, ਬੰਦਾ ਜਿਹੜਾ ਹੈਗਾ ਕਿਸੇ ਬੰਦੇ ਦੇ ਮਗਰ ਲੱਗਣਾ ਚਾਹੁੰਦਾ ਏਦਾਂ, ਉਹਨੂੰ ਆਪਣੇ ਆਪ ਤੇ ਭਰੋਸਾ ਨਹੀਂਗਾ।
ਬਸ। ਹਾਂਜੀ।
ਇੱਕ ਕਲਿੱਪ ਸੀਗਾ ਬਹੁਤ ਹੀ ਸੋਹਣਾ ਓਸ਼ੋ ਦਾ, ਅੱਜ ਨਹੀਂ ਟਾਈਮ ਲੱਗਣਾ ਆਪਣਾ, ਅੱਜ ਤਾਂ ਆਪਾਂ ਘਰ ਗੱਲ ਕਰਕੇ ਅੱਜ ਤਾਂ ਗਾਲਾਂ ਖਾਣ ਵਾਲਾ ਕੰਮ ਹੋ ਜਾਣਾ ਜੇ ਹੁਣ ਕਲਿੱਪ ਚਲਾ ਲਿਆ ਤਾਂ।
ਹੂੰ ਹੂੰ।
ਬਹੁਤ ਹੀ ਸੋਹਣਾ, ਆਪਾਂ ਅਗਲੇ ਪ੍ਰੋਗਰਾਮਾਂ ਦੇ ਵਿੱਚ ਸੁਣਾਵਾਂਗੇ ਉਹਨੂੰ।
ਠੀਕ ਹੈ।
ਉਹ ਕਹਿੰਦਾ ਵੀ ਰੱਬ ਬੰਦਾ ਕਿੱਦਾਂ ਬਣਾਇਆ, ਚੀਨੀਆਂ ਨੇ ਕਿੱਦਾਂ ਬਣਾਇਆ ਤੇ ਨਿਗਰੋ ਨੇ ਕਿੱਦਾਂ ਬਣਾਇਆ ਤੇ ਬਾਕੀ ਬੰਦਿਆਂ ਨੇ ਕਿੱਦਾਂ ਬਣਾਇਆ, ਤੇ ਉਹ ਰੱਬ ਦੀਆਂ ਮੂਰਤੀਆਂ ਆਪਣੇ ਵਰਗੀਆਂ ਬਣਾ ਕੇ ਤੁਸੀਂ, ਚੀਨੀਆਂ ਦੀਆਂ ਮੂਰਤੀਆਂ ਚੀਨੀਆਂ ਵਰਗੀਆਂ, ਨਿਗਰੋ ਦਾ ਨੱਕ ਦਾ ਕਹਿੰਦਾ ਬੁੱਲ ਬਹੁਤ ਮੋਟਾ ਹੈ ਰੱਬ ਦਾ ਉਹਦੇ ਦਾ, ਚੀਨੇ ਦੇ ਰੱਬ ਦਾ ਕਹਿੰਦਾ ਗੱਲ੍ਹ ਦੀ ਹੱਡੀ ਬਹੁਤ ਮੋਟੀ ਹੈ, ਜਿਹੜਾ ਇੰਡੀਅਨ ਦਾ ਰੱਬ ਹੈ ਉਹਦਾ ਨੱਕ ਤਿੱਖਾ ਹੈ, ਉਹ ਕਹਿੰਦਾ ਉਹਦਾ ਕਰਕੇ ਕਹਿੰਦਾ ਉਹ ਰੱਬ ਨਹੀਂਗਾ, ਆਪਣੇ ਆਪ ਦੇ ਹੰਕਾਰ ਦੀ ਪੂਜਾ ਕਰਾਈ ਜਾ ਰਹੀ ਹੈ।
ਹਾਂਜੀ। ਹਾਂਜੀ। ਹੂੰ। ਹੂੰ।
ਬਸ ਭੁਲੇਖਾ ਬੰਦੇ ਨੂੰ ਵੀ ਮੈਂ ਰੱਬ ਦੀ ਪੂਜਾ ਕਰ ਰਿਹਾ, ਕਿਤੇ ਕਰ ਰਿਹਾ, ਆਪਣੇ ਹੰਕਾਰ ਨੂੰ ਪੱਠੇ ਪਾ ਰਿਹਾ, ਉਹਨੂੰ ਇਦਾਂ ਲੱਗਦਾ ਵੀ ਮੇਰੀ ਪੂਜਾ ਹੋ ਰਹੀ ਹੈ।
ਠੀਕ ਹੈ। ਹੂੰ। ਜਾ।
ਬਸ ਇਹ ਥਿਉਰੀ ਇਹ ਹੈ ਸਾਰੀ ਦੀ ਸਾਰੀ।
ਹਾਂਜੀ।
ਬੰਦੇ ਜਿਹੜੇ ਬਾਬੇ ਜਿਹੜੇ ਹੈਗੇ ਆ, ਇਹ ਤੁਹਾਨੂੰ ਲੱਗਦਾ ਇਹ ਕਿਤੇ ਭੁਲੇਖਾ ਕੱਢਦੇ ਉਹਨਾਂ ਨੂੰ ਲੱਗਦਾ ਹੋਵੇ ਵੀ ਬਾਬਿਆਂ ਨੂੰ ਲੱਗਦਾ ਹੋਣਾ ਵੀ ਇਹ ਇਹੋ ਜਿਹੇ ਬਾਬੇ ਜਿਹੜੇ ਖਾਸ ਤੌਰ ਤੇ ਵੀ ਇਹਨਾਂ ਨੂੰ ਲੱਗਦਾ ਵੀ ਕਿਤੇ ਰੱਬ ਦੀ ਗੁਰੂ ਨਾਲ ਜੋੜ ਰਹੇ ਆ ਬੰਦੇ।
ਹਾਂਜੀ। ਨਾ ਨਾ।
ਨਹੀਂ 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 ਨਹੀਂ, ਭੁਲੇਖਾ ਤੁਹਾਨੂੰ ਇਸ ਗੱਲ ਦਾ ਜਿਹੜਾ ਹੈਗਾ ਬੰਦਿਆਂ ਨੂੰ ਆਪਣੇ।
ਯਾ।
ਜਦੋਂ ਅਸੀਂ ਕਹਿੰਦੇ ਆ ਨਾ ਵੀ ਪੰਥਪ੍ਰੀਤ ਨੂੰ ਚਾਹੀਦਾ ਇਹ ਸੀਗਾ ਵੀ ਭਾਈ ਦਸ ਮਿੰਟ ਹੈ ਮੇਰੇ ਕੋਲੇ, ਮੈਂ ਕਥਾ ਕਰਨ ਆਇਆ, ਦਵਾਈਆਂ ਲਿਖਣਾ ਥੋੜੀ ਆਇਆ ਤੁਹਾਡੀਆਂ ਇੱਥੇ, ਦਸ ਮਿੰਟਾਂ 'ਚ ਮੈਂ ਤੇਰੀ ਦਵਾਈ ਕਿੱਦਾਂ ਲਿਖ ਦੂੰਗਾ?
ਯਾ। ਹਾਂਜੀ।
ਤੇਰੀ ਬਿਮਾਰੀ ਨੂੰ ਸਮਝਣ ਵਾਸਤੇ, ਡਾਇਗਨੋਜ਼ ਕਰਨ ਵਾਸਤੇ ਮੈਨੂੰ ਤੇਰੀ ਰਿਪੋਰਟਾਂ ਦੇਖਣੀਆਂ ਪੈਣਗੀਆਂ ਪਹਿਲਾਂ, ਹੋ ਸਕਦਾ ਹੋਰ ਟੈਸਟ ਕਰਵਾਉਣੇ ਪੈਣ ਤੇਰੇ, ਮੈਨੂੰ ਹੋ ਸਕਦਾ ਤੇਰੇ ਨਾਲ ਅੱਧਾ ਘੰਟਾ ਜਿਹੜੀ ਕਾਉਂਸਲਿੰਗ ਕਰਨੀ ਪਵੇ, ਪੰਜ ਮਿੰਟਾਂ 'ਚ ਮੈਂ ਤੈਨੂੰ ਦਵਾਈ ਕਿੱਦਾਂ ਲਿਖਦਾ?
ਹਾਂਜੀ। ਯਾ। ਹਾਂਜੀ।
ਹੋ ਸਕਦਾ ਤੈਨੂੰ ਏਦਾਂ ਰਿਐਕਸ਼ਨ ਕਰ ਜੇ ਦਵਾਈ ਇਹ, ਏਦਾਂ ਤੈਨੂੰ ਇਹਦੇ ਨਾਲ ਉਲਟਾ ਅਸਰ ਸ਼ੁਰੂ ਹੋ ਜੇ ਉਹਦੇ, ਉਹ ਇਹ ਗੱਲ ਨਹੀਂ ਕਹੀ ਅਲਰਜੀ ਹੋ ਜੇ ਤੈਨੂੰ, ਇਹਦਾ ਕੁਛ ਹੋ ਜੇ, ਕੁਛ ਨਹੀਂ, ਨਾਲ ਦੀ ਨਾਲ ਝੀਟਾਂ ਮਾਰਨੀਆਂ ਸ਼ੁਰੂ ਕਰ ਦਿੰਦਾ ਸੀਗਾ।
ਯਾ। ਅਲਰਜਿਕ। ਹੂੰ ਹੂੰ। ਯਾ।
ਜਦਕਿ as a doctor as a doctor ਉਹਦੇ ਫਰਜ਼ ਬਣਦੇ ਸੀ ਕੁਛ ਏਦਾਂ।
ਹਾਂ।
ਮਸ਼ਹੂਰ ਗੁਲਾਟੀ ਕਿੱਦਾਂ ਕਹਿੰਦਾ ਹੁੰਦਾ ਸੀਗਾ, ਐਜ਼ ਏ ਡਾਕਟਰ ਮੇਰੇ ਕੋਲ ਫਰਜ਼, ਉਹਦੇ ਫਰਜ਼ ਬਣਦਾ ਸੀ ਐਜ਼ ਏ ਡਾਕਟਰ।
ਹਾਂਜੀ। ਫਰਜ਼ ਬਣਦਾ।
ਉਹ ਕਹਿੰਦਾ ਵੀ ਭਾਈ ਐਜ਼ ਏ ਡਾਕਟਰ ਮੈਂ ਸੁਜੈਸਟ ਇਹ ਕਰੂੰਗਾ ਵੀ ਕਿਸੇ ਵੀ ਬੰਦੇ ਤੋਂ ਏਦਾਂ ਦਵਾਈ ਨਾ ਲਿਖਾਇਓ ਤੁਸੀਂ, ਇਹ ਕੋਈ ਤਰੀਕਾ ਨਹੀਂਗਾ।
ਹਾਂਜੀ। ਯਾ। ਬਿਲਕੁਲ। ਯਾ।
ਜੇ ਤੁਹਾਨੂੰ ਬਿਮਾਰੀ ਹੈ, ਡਾਕਟਰ ਪੂਰਾ ਕੰਸਲਟ ਕਰੂਗਾ ਤੁਹਾਡੇ ਨਾਲ।
ਹਾਂਜੀ। ਬਿਲਕੁਲ।
ਜੇ ਪਹਿਲੀ ਵਾਰੀ ਤੁਸੀਂ ਜਾਂਦੇ ਹੋ ਨਾ ਪੇਸ਼ੈਂਟ ਕੋਲੇ, ਡਾਕਟਰ ਕੋਲੇ, ਸੌਰੀ ਪੇਸ਼ੈਂਟ ਡਾਕਟਰ ਕੋਲੇ ਜਾਂਦਾ ਤੇ ਘੱਟੋ ਘੱਟ ਉਹਨੂੰ ਪੰਦਰਾਂ ਵੀਹ ਮਿੰਟ ਅੱਧਾ ਘੰਟਾ ਚਾਹੀਦਾ।
ਹਾਂ, ਡਾਕਟਰ। ਹਾਂਜੀ। ਹਾਂਜੀ। ਯਾ।
ਨੈਕਸਟ ਟਾਈਮ ਹੋ ਸਕਦਾ ਉਹਨੂੰ ਘੱਟ ਟਾਈਮ ਲੱਗੇ, ਕਿਉਂਕਿ ਸਾਰੀਆਂ ਗੱਲਾਂ ਪੁੱਛ ਲਈਆਂ ਉਹਨੇ ਤੁਹਾਡੀਆਂ, ਉਦੋਂ ਬਾਅਦ ਹੋ ਜਾਊਗਾ।
ਹਾਂਜੀ।
ਪੰਥ ਨੂੰ ਤਾਂ ਮਿਲਦੇ ਸਾਰੇ ਪਹਿਲੀ ਪਹਿਲੀ ਵਾਰ ਸੀਗੇ, ਤੇ ਇਹ ਪਿਓ ਦਾ ਪੁੱਤ ਪੰਜ ਮਿੰਟਾਂ 'ਚ ਸੱਤ ਮਰੀਜ਼ ਤੋਰ ਦਿੰਦਾ ਸੀਗਾ।
ਹਾਂ।
ਇੰਨੇ ਤਾਂ ਯਾਰ ਸਰਕਾਰੀ ਹਸਪਤਾਲਾਂ 'ਚ ਡਾਕਟਰ ਨਹੀਂ ਕਰਦੇ ਕਿਦਾਂ, ਜਿਹੜੇ ਮਸ਼ਹੂਰ ਡਾਕਟਰ ਆ ਨਾ ਜਿਹੜੇ ਪੰਜ ਪੰਜ ਸੌ ਰੁਪਈਆ ਫੀਸ ਲੈਂਦੇ ਆ, ਉਹ ਵੀ ਇਹਦਾ ਪੰਜ ਸੱਤ ਮਿੰਟ। ਸਾਡੇ ਨਾ ਡਾਕਟਰ, ਮੈਂ ਇੰਡੀਆ ਗਿਆ ਪਿਛਲੀ ਵਾਰੀ ਤਾਂ ਮੈਂ ਦੇਖ ਕੇ ਹੈਰਾਨ ਰਹਿ ਗਿਆ ਇਦਾਂ, ਡਾਕਟਰ ਬਹੁਤ ਮਸ਼ਹੂਰ ਸਰਜਨ ਆ ਉਹ ਨਾ।
ਹੂੰ ਹੂੰ।
ਤੇ ਇੱਥੋਂ ਮੈਂ ਗਿਆ ਸੀ, ਇੱਥੇ ਸਿਸਟਮ ਜਿਹੜਾ ਆਪਣਾ ਹੋਰ ਤਰ੍ਹਾਂ ਦਾ ਵੀ ਮਰੀਜ਼ ਬੈਠਾ ਹੈ, ਪੰਦਰਾਂ ਵੀਹ ਮਿੰਟ ਡਾਕਟਰ ਲਾਉਂਦਾ, ਫਿਰ ਡਾਕਟਰ ਬਾਹਰ ਆ ਕੇ ਤੁਹਾਨੂੰ ਆਵਾਜ਼ ਮਾਰ ਕੇ ਅੰਦਰ ਲੈ ਕੇ ਜਾਂਦਾ।
ਹਾਂਜੀ। ਹੂੰ ਹੂੰ।
ਉੱਥੇ ਮੈਂ ਗਿਆ, ਇੰਨਾ ਰਸ਼, ਉਹਦੇ ਕੋਲੇ ਸਿਰਫ ਦੋ ਘੰਟੇ ਡਾਕਟਰ ਕੋਲੇ ਆਪਰੇਸ਼ਨ ਆਪਰੇਸ਼ਨ ਕਰਕੇ ਆਇਆ ਸੀਗਾ ਤੇ ਆਪਰੇਸ਼ਨ ਕਰਨ ਜਾਣਾ ਸੀਗਾ, ਵਿੱਚ ਦੋ ਘੰਟੇ ਓਡੀਪੀ ਇਹਦਾ ਓਪੀਡੀ ਉਹਨੇ ਲਾਈ ਇਦਾਂ ਕਰਕੇ।
ਹਾਂਜੀ। ਠੀਕ ਹੈ। ਹਾਂਜੀ।
ਉਹਦੇ ਵਿੱਚ ਉਹਦੇ ਆਪਰੇਸ਼ਨ ਵਾਲੇ ਕੱਪੜੇ ਪਾਏ ਸੀ, ਉਦਾਂ ਹੀ ਉਦਾਂ ਹੀ ਆ ਕੇ ਬਹਿ ਗਿਆ ਉਹਦੇ ਵਿੱਚ, ਤੇ ਉਹਦੇ ਮਾਸਕ ਮੂਸਕ ਜੇ ਮੱਥੇ ਮੁੱਥੇ ਤੇ ਸਾਰੇ ਕੁਝ ਉਦਾਂ ਹੀ ਟੰਗਿਆ ਸੀਗਾ।
ਠੀਕ ਹੈ। ਹਾਂ ਹਾਂ। ਹਾਂਜੀ।
ਉਹਦੇ ਕੋਲੇ ਲਾਉਣ ਦਾ ਵੀ ਟਾਈਮ ਨਹੀਂ ਸੀਗਾ ਤੇ ਇਦਾਂ ਹੀ ਫੇਰ ਆਪਰੇਸ਼ਨ ਥੀਏਟਰ 'ਚ ਵੜਨਾ ਸੀਗਾ। ਦੋ ਘੰਟਿਆਂ ਦੇ ਵਿੱਚ ਉੱਥੇ ਸੱਤਰ ਕੇ ਪਝੱਤਰ ਮਰੀਜ਼ ਬੈਠੇ, ਉਹ ਭੁਗਤਾਉਣੇ ਸਾਰੇ ਉਹਨਾਂ ਨੇ ਦੋ ਘੰਟਿਆਂ ਦੇ ਵਿੱਚ।
ਹੂੰ ਹੂੰ। ਹਾਂਜੀ।
ਮੈਂ ਆਖਿਆ ਵੀ ਭੁਗਤਾਉਣਗੇ ਕਿੱਦਾਂ? ਮੈਂ ਭਰਾ ਨੂੰ ਪੁੱਛਿਆ, ਉਹ ਕਹਿੰਦਾ ਦੇਖੀ ਜਾ ਤੂੰ, ਕਹਿੰਦਾ ਸਾਰੇ ਭੁਗਤਾ ਦੇਣੇ ਇਹਨਾਂ ਨੇ।
ਹੂੰ ਹੂੰ।
ਇੱਕ ਮਰੀਜ਼ ਨੂੰ ਲਿਆ ਕੇ ਡਾਕਟਰ ਦੇ ਮੂਹਰੇ ਬਿਠਾਇਆ, ਜਿਹਦਾ ਜਿਹੜੀ ਉਦੋਂ ਬਾਅਦ ਵਾਰੀ ਹੈ ਉਹਨੂੰ ਡਾਕਟਰ ਦੇ ਮੂਹਰੇ ਬਿਠਾਇਆ, ਜਿਹੜਾ ਜਿਹਦੇ ਨਾਲ ਡਾਕਟਰ ਕਰਨੀ ਗੱਲ, ਡਾਕਟਰ ਦੇ ਕੋਲੇ ਸਟੂਲ ਜਿਹਾ ਨਹੀਂ ਪਿਆ ਹੁੰਦਾਗਾ, ਉਹਦੇ ਤੇ ਬਿਠਾਇਆ।
ਹਾਂਜੀ। ਹਾਂਜੀ। ਹਾਂ ਹਾਂ। ਹਾਂਜੀ।
ਜਿਹਦੀ ਉਦੋਂ ਬਾਅਦ ਚ ਵਾਰੀ ਨੰਬਰ ਹੈ ਉਹਨੂੰ ਡਾਕਟਰ ਦੇ ਮੂਹਰੇ ਕੁਰਸੀਆਂ ਪਈਆਂ, ਉਹਦੇ ਤੇ ਬਿਠਾਇਆ।
ਹਾਂਜੀ। ਹਾਂਜੀ। ਯਾ।
ਜਿਹਦਾ ਉਦੋਂ ਬਾਅਦ ਨੰਬਰ ਹੈ ਉਹ ਕੰਧ ਦੇ ਨਾਲ ਕੁਰਸੀਆਂ ਪਈਆਂ ਡਾਕਟਰ ਦੇ ਕਮਰੇ 'ਚ, ਉਹਦੇ ਤੇ ਬਿਠਾਇਆ।
ਹਾਂ। ਹਾਂਜੀ। ਯਾ।
ਤੇ ਜਿਹਦਾ ਉਦੋਂ ਬਾਅਦ ਨੰਬਰ ਉਹਨੂੰ ਗੇਟ 'ਚ ਖੜਾ ਕੀਤਾ, ਏਦਾਂ ਆਵਾਜ਼ ਮਾਰ ਮਾਰ ਕੇ, ਇਹ ਤੂੰ ਇੱਥੇ ਖੜਾ ਹੋ ਜਾ, ਤੂੰ ਇੱਥੇ ਖੜਾ ਹੋ ਜਾ।
ਯਾ।
ਮਤਲਬ ਉਹਨੂੰ ਦਵਾਈ ਦੇ ਕੇ ਜਿਹੜਾ ਮੂਹਰਲਾ ਬੰਦਾ ਹੈ ਉਹ ਝਟਪਟ ਇੰਨਾ ਤੁਰਨ, ਉਹ ਇਨ ਡਿਸਟੈਂਸ, ਮੰਨ ਲਓ ਉਹ ਕਹਿੰਦਾ ਵੀ ਇੱਕ ਮੀਟਰ ਤੋਂ ਜ਼ਿਆਦਾ ਡਿਸਟੈਂਸ ਨਹੀਂ ਚਾਹੀਦਾ ਨੈਕਸਟ ਬੰਦੇ ਦਾ, ਕੋਈ ਤੁਹਾਡੀ ਪ੍ਰਾਈਵੇਸੀ ਗਈ ਭਾਂਡੇ 'ਚ। ਉਹ ਕਹਿੰਦਾ ਦੋ ਘੰਟੇ ਪਝੱਤਰ ਮਰੀਜ਼ ਮਰੀਜ਼ ਭੁਗਤਾਉਣੇ ਆ ਅਸੀਂ ਤਾਂ ਏਦਾਂ।
ਹਾਂ। ਯਾ।
ਹੁਣ ਉਹ ਬੰਦੇ ਜਿਹੜੇ ਹੈਗੇ ਜਿਹੜੇ ਜਿਹਨੂੰ ਪਤਾ ਹੈ ਵੀ ਪਝੱਤਰ ਪੰਜ ਸੌ ਰੁਪਈਆ ਚਾਰਜ ਕੀਤਾ ਇੱਕ ਦਾ ਤੇ ਮੋਟੇ ਪੈਸੇ ਛਾਪ ਲੂੰਗਾ, ਬਾਕੀ ਆਪਰੇਸ਼ਨਾਂ ਤੋਂ ਹੋ ਜਾਣਗੇ, ਉਹ ਤਾਂ ਕਰਨ ਤੇ ਕਰਨ।
ਹਾਂਜੀ। ਯਾ। ਹਾਂ।
ਪੰਥਪ੍ਰੀਤ ਵਰਗਾ ਯਾਰ ਸਿਆਣਾ ਬਿਆਣਾ ਬੰਦਾ, ਉਹਨੂੰ ਪਤਾ ਨਹੀਂਗਾ ਵੀ ਇਹ ਤਾਂ ਪੰਜ ਮਿੰਟ ਸੱਤ ਮਰੀਜ਼ ਕਿੱਦਾਂ ਭੁਗਤਾ ਹੋ ਜਾਂਦੇ ਆ।
ਹੂੰ ਹੂੰ।
ਤੇ ਇਹ ਚੀਜ਼ ਉਹਨੇ ਕਾਤੇ ਨਹੀਂ ਕਹੀਗੀ, ਕਿਉਂਕਿ ਉਹਨੂੰ ਇਦਾਂ ਬਸ ਉਹਨੂੰ ਵੀ ਪਤਾ ਸੀਗਾ ਵੀ ਜਿਹੜੇ ਲੋਕੀ ਮੇਰੇ ਤੋਂ ਲਿਖਾਉਂਦੇ ਨਾ ਦੋ ਮਿੰਟਾਂ 'ਚ ਉਹਨੂੰ ਕਿਹੜਾ ਆਰਾਮ ਆ ਜਾਣਾ।
ਯਾ। ਹਾਂ।
ਗੱਲ ਕੀ ਹੈ, ਜੇ ਮਨ ਦੇ ਵਿੱਚ ਵਹਿਮ ਹੈ ਵੀ ਜੇ ਮੈਂ ਝਰੀਟ ਮਾਰਤੀ ਪੇਪਰ ਤੇ ਤਾਂ ਹੋ ਜਾਊਗੀ, ਉਹ ਕਾਤੇ ਨਹੀਂ ਕੱਢਿਆ ਇਹਨੇ।
ਬਸ। ਬਸ। ਬਸ ਉਹ ਭਰਮ ਹੀ ਦੂਰ ਕੀਤਾ।
ਇਦਾਂ ਹੁੰਦਾ ਬਸ ਹਰੇਕ ਬੰਦਾ ਕਿਤੇ ਨਾ ਕਿਤੇ ਜਾ ਕੇ ਡੋਲ ਜਾਂਦਾ। ਹਰੇਕ ਬੰਦੇ ਦੀ ਕੀਮਤ ਹੈ, ਤੁਸੀਂ ਮੁੱਲ ਪਾਓ, ਉਹਦੀ ਕੀਮਤ ਪੂਰੀ ਦੇ ਦਿਓ, ਹਰੇਕ ਤਿਆਰ ਹੈ ਬੰਦਾ ਜਿਹੜਾ ਹੈਗਾ।
ਜੀ। ਬਸ। ਬਸ।
ਬਸ ਇਸ ਚੀਜ਼ ਨੂੰ ਸਮਝ ਕੇ ਜਦੋਂ ਤੱਕ ਅਸੀਂ ਆਪਣਾ ਨਜ਼ਰੀਆ ਬਣਾਈਏ, ਆਪਣੇ ਲਈ ਜ਼ਿੰਦਗੀ ਜੀਣੀ ਸ਼ੁਰੂ ਕਰੀਏ। ਇਦਾਂ ਅਸੀਂ ਕਿਸੇ ਦੇ ਲਈ ਇਦਾਂ ਆਪਣੀ ਜ਼ਿੰਦਗੀ ਨੂੰ ਇਦਾਂ ਜਿਹੜਾ ਕਰਦੇ ਆ ਨਾ ਵੀ ਫਲਾਨਾ ਸੁਧਰ ਜੇ, ਆਹ ਹੋ ਜੇ, ਆਹ ਹੋ ਜੇ, ਆਪਣੇ ਆਪ ਦੇ ਲਈ ਕਰਨਾ ਸ਼ੁਰੂ ਕਰੀਏ, ਆਪਣੇ ਆਪ ਤੋਂ ਚੰਗੇ ਬਣਨ ਦਾ ਪ੍ਰਣ ਕਰੀਏ।
ਹਾਂਜੀ। ਹੂੰ।
ਹਰ ਦਿਨ ਜਿਹੜਾ ਹੈਗਾ ਆਪਣੀਆਂ ਕਮੀਆਂ ਨੂੰ ਐਨਾਲਿਸਿਸ ਕਰਕੇ ਉਹਦੇ ਬਾਰੇ ਗੱਲ ਕਰਨੀ ਸ਼ੁਰੂ ਕਰੀਏ। ਚੰਗੀ ਕਿਤਾਬ, ਚੰਗੇ ਵਿਦਵਾਨ ਦੀ ਕਥਾ, ਚੰਗਾ ਗਿਆਨ ਦੀ ਗੱਲ ਜਿੱਥੋਂ ਮਿਲਦੀ ਹੈ ਉਹਨੂੰ ਆਪਣੇ ਤੇ ਲਾ ਕੇ ਦੇਖੋ।
ਯਾ।
ਇਹ ਨਾ ਦੇਖੋ ਵੀ ਯਾਰ ਆਹ ਕਥਾ ਤਾਂ ਮੇਰੀ ਮੰਮੀ ਨੂੰ ਸੁਣਾਉਣ ਵਾਲੀ ਹੈ, ਆਹ ਗੱਲ ਤਾਂ ਜਿਹੜੀ ਹੈਗੀ ਹੈ ਸਾਡੇ ਯਾਰ ਫਲਾਣੇ ਬੰਦੇ ਨੂੰ ਸੁਣਾਉਣ ਵਾਲੀ ਹੈ।
ਹੂੰ।
ਨਹੀਂ ਨਹੀਂ, ਆਪ ਸੁਣ ਲਓ, ਠੀਕ ਆ ਤੁਹਾਡੇ ਵਾਸਤੇ।
ਹੂੰ। ਬਸ।
ਜੇ ਤੁਹਾਨੂੰ ਜਿਵੇਂ ਸਮਝ ਆਈ ਹੈ, ਜ਼ਰੂਰੀ ਨਹੀਂ ਉਹਦੇ ਸਮਝ ਆਈ ਹੋਵੇ।
ਯਾ।
ਉਹ ਤੁਸੀਂ ਉਹਨੂੰ ਸੁਣਾਓਗੇ, ਉਹਨੇ ਕਹਿਣਾ ਹਾਂ ਯਾਰ ਗੱਲ ਬੜੀ ਸੋਹਣੀ ਕੀਤੀ, ਇਹ ਫਲਾਣੇ ਨੂੰ ਸੁਣਾਈ ਆ, ਤੁਸੀਂ ਸੁਣਾ ਕੇ ਦੇਖ ਲਓ।
ਹਾਂ।
ਅਗਲੇ ਇਦਾਂ ਹੀ ਕਹਿੰਦੇ ਆ।
ਏਦਾਂ ਹੀ ਹੈ।
ਹਰੇਕ ਬੰਦੇ ਨੂੰ ਲੱਗਦਾ ਮੈਂ ਤਾਂ ਧਰਮਾਤਮਾ ਹੈ ਯਾਰ, ਮੈਂ ਤਾਂ ਰੱਬ ਦੀ ਰੂਹ ਹੈ ਇੱਥੇ ਬੈਠੀ ਤੁਰੀ ਫਿਰਦੀ ਹਾਂ ਜਿਹੜੀ।
ਬਸ। ਜੀ।
ਬੰਦਾ ਕਦੇ ਮੰਨਦਾ ਹੈ ਮੈਂ ਕੋਈ ਗਲਤੀ ਕਰਦਾ ਜਿਹੜਾ ਉਹ
ਯਾ।